ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਇੱਕ ਘਰੇਲੂ ਘਰ ਦੇ ਵਿੱਚੋਂ ਵੀਡੀਓ ਬਣਾਉਣ ਪਹੁੰਚੇ ਆ। ਪਿੰਡ ਪ੍ਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਰਵੀ ਭਲਵਾਨ ਹੋਣਾਂ ਦੇ ਕੋਲ ਆਏ ਆ ਤੇ ਬਿੰਦਾ ਵੀਰ ਆਪਣਾ ਪ੍ਰਿੰਗੜੀ ਵਾਲਾ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਦੇ ਪਾਸੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਇੱਕ ਘਰੇਲੂ ਘਰ ਦੇ ਵਿੱਚੋਂ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ ਵੀ ਘਰੇਲੂ ਘਰ ਦੇ ਵਿੱਚੋਂ ਇਹ ਵੀਡੀਓ ਕਵਰ ਕਰਦੇ ਪਏ ਆ। ਇੱਕ ਬਹੁਤ ਚੰਗੀ ਤੁਹਾਨੂੰ ਮੱਝ ਦਿਖਾਵਾਂਗੇ। ਇੱਕ ਇਧਰ ਜਰਸੀ ਬਰੀਡ ਦੇ ਵਿੱਚ ਵੈੜ ਤੁਹਾਨੂੰ ਦਿਖਾਉਣੀ ਆਪਾਂ, ਬਿਲਕੁਲ ਸੱਜਰ ਤਾਜੀ ਸੂਈ ਆ। ਇਹ ਦੋ ਹੀ ਐਨੀਮਲ ਨੇ, ਦੋਵੇਂ ਸਾਫ ਸੁਥਰੇ ਪਸ਼ੂ ਆ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਇੱਥੇ ਆਪਣੀ ਆਣ ਕੇ ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ। ਜਿਹੜੀ ਮੱਝ ਗੱਭਣ ਆਪਾਂ ਤੁਹਾਨੂੰ ਦਿਖਾਵਾਂਗੇ, ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ ਜੀ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ ਵੀ 17 ਸਤੰਬਰ ਤੇ ਸਮਾਂ ਕੋਈ ਸ਼ਾਮ ਦੇ 6 ਵਜੇ ਦਾ, ਠੀਕ ਆ ਜੀ।
ਹਾਂਜੀ,
ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਬਿੰਦੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਭਾਜੀ ਰਵੀ ਭਲਵਾਨ ਜੀ, ਸਤਿ ਸ੍ਰੀ ਅਕਾਲ। ਮਹਾਰਾਜ ਠੀਕ ਠਾਕ ਜੇ? ਠੀਕ ਆ। ਬਿੰਦੇ, ਅੱਜ ਆਪਾਂ ਜਿਹੜੇ ਦੋ ਐਨੀਮਲ ਵੀਰ ਰਵੀ ਭਲਵਾਨ ਦੇ ਘਰੋਂ ਦਿਖਾਉਣੇ ਆ।
ਹਾਂਜੀ ਵੀਰ ਜੀ, ਘੇਰ ਲੋ ਹੀ ਆ ਵੀ ਵਪਾਰ ਦਾ ਕੰਮ ਨਹੀਂ ਵੀਰਾਂ ਦਾ ਹੈਗਾ ਵੀਰ ਦਾ।
ਠੀਕ ਆ ਜੀ,
ਇੱਕ ਬੰਦਾ ਹਟਣੇ ਕਾਰਨ ਇਹਨੇ ਡੰਗਰ ਵੇਚਣ ਦੇ ਘਰੋਂ ਡੰਗਰ ਥੋੜੇ ਜ਼ਿਆਦੇ ਪਹਿਲੇ ਉੱਥੇ ਜ਼ਿਆਦਾ ਨਾ ਦਾ ਕੋਈ ਸੇਲ ਕਰਨੇ ਤਾਂ ਉਹਨਾਂ ਨੇ ਵੀਡੀਓ ਪਵਾਈ ਆ।
ਠੀਕ ਆ ਜੀ,
ਉਹ ਕੰਮ ਵਪਾਰ ਲੈਣ ਦਾ ਕੰਮ ਨਹੀਂ ਹੁੰਦਾ ਹੈਗਾ, ਘਰ ਦਾ ਹੀ ਮਾਲ ਹੀ ਉਹਨਾਂ ਦਾ ਸਾਰਾ ਹੀ।
ਠੀਕ ਆ, ਠੀਕ ਆ ਜੀ। ਬਾਕੀ ਮਾਲ ਮੈਂ ਆਪਣੇ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾਇਆ ਵੀ ਹੈ ਸਾਰਾ ਨੀਲੀ ਦਾ ਹੀ ਆ, ਸਾਰਾ ਮਾਲ ਨੀਲੀ ਦਾ ਹੈ।
ਹਾਂ, ਸਾਰਾ ਮਾਲ ਨੀਲੀ ਦਾ ਸੁਥਰਾ ਸਾਦਾ ਮਾਲ ਵਾ ਵੀ।
ਬਾਕੀ ਬਹੁਤ ਖੂਬਸੂਰਤ ਚੰਗੇ ਜਾਨਵਰ ਇਹਨਾਂ ਦੇ ਕੋਲ।
ਇੱਕ ਥੋੜੀ ਮਜਬੂਰੀ ਬਣ ਗਈ, ਬੰਦਾ ਹਟਣ ਦੇ ਕਾਰਨ ਇਹਨਾਂ ਡੰਗਰ ਵੇਚਣ ਲੱਗੇ, ਜੀਤ ਕਰਨਾ ਵੇਚਣ ਆਉਂਦੇ ਸੀ, ਮਜਬੂਰੀ ਬਣ ਜਾਂਦੀ ਬੰਦੇ ਦੀ, ਯਾਰ ਇਕੱਲੇ ਨਾਲ ਰੋਗ ਨਹੀਂ ਹੁੰਦਾ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਮੈਂ ਤਾਂ ਕਰ ਲਓ।
ਬਿੰਦੇ ਵੀਰ, ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰਾਂਗੇ।
ਹਾਂਜੀ
ਇਹ ਮੱਝ ਦੀ ਪੂਰੀ ਡਿਟੇਲ ਆਪਣੇ ਭੈਣ ਭਰਾਵਾਂ ਨਾਲ ਸਾਂਝੀ ਕਰ ਦਈਏ, ਸੂਬਿਆਂ ਦੇ ਵਿੱਚ ਕਿਵੇਂ ਆ।
ਹਾਂਜੀ, ਇਹ ਤੀਜਾ ਸੂਆ ਵੀਰ ਜੀ।
ਤੀਜਾ ਸੂਆ।
ਹਾਂਜੀ
ਲਓ ਵੀ ਤੀਜਾ ਸੂਆ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਮੱਝ ਪ੍ਰੋਪਰ ਦਿਖਾ ਦਈਏ।
ਹਾਂਜੀ
ਤੀਜਾ ਸੂਆ ਇਸ ਮੱਝ ਨੇ ਸੂਣਾ।
ਹਾਂਜੀ
ਤੇ ਵੈਸੇ ਬਿੰਦੇ ਵੀਰ, ਚਲੋ ਜਿਵੇਂ ਵੀਰ ਰਵੀ ਨੇ ਦੱਸਿਆ, ਪਿਛਲੇ ਸੂਏ ਦੂਜੇ ਸੂਏ ਦੁੱਧ ਕਿੰਨਾ ਚਵਾਈ ਆ?
ਵੀਰੇ, ਆ ਗਈ ਤੀਜੇ ਸੂਏ ਸੂਣੀ ਮੈਂ ਵੀਰੇ।
ਹਾਂਜੀ
ਪਿਛਲੇ ਸੂਏ 18 ਲੀਟਰ ਦੁੱਧ ਭਰਾਇਆ, ਉਹ ਕੰਮ ਨਹੀਂ ਆਖਣ ਵੀ ਹੈਗਾ ਜਾਂ ਨਹੀਂ ਆਇਆ।
ਹਾਂਜੀ,
ਇਹ ਵਪਾਰੀਆਂ ਦਾ ਸਾਡਾ ਇੱਕ ਦੁੱਧ ਨਹੀਂ ਆਡਾ ਹੈਗਾ, ਵਪਾਰੀ ਹੋਰ 100 ਕਹਿੰਦੇ ਸਾਡੇ ਵੱਖਰੇ ਹੋ ਜਾਂਦੇ ਆ। ਇਹ ਵੀਰ ਰਵੀ ਭਲਵਾਨ ਦੇ ਘਰ ਦੀ ਮੈਂ ਆ, ਇਹਨਾਂ ਦੀ 18 ਲੀਟਰ ਦੁੱਧ ਕੱਢਿਆ ਇਹਨੂੰ ਦੂਜੇ ਸੂਏ।
ਹੂੰ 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 ਹੂੰ। ਸੋ ਬਾਕੀ ਦੋਸਤੋ ਤੁਹਾਨੂੰ ਜਿਹੜਾ ਸਟਰਕਚਰ ਆ, ਬਾਡੀ ਬਣਤਰ ਆ, ਆਰਡਰ ਦੀ ਕੁਆਲਿਟੀ ਦੇਖਦੇ ਆ, ਸਾਰੀ ਨਾਰਮਲੀ ਪਤਾ ਲੱਗ ਜਾਊਗਾ।
ਤਾਂ ਲੱਗ ਹੀ ਜਾਣਾ ਵੀ ਕਿਹੋ ਜੀ ਆ। ਹਾਂਜੀ,
ਸੋ ਨੀਲੀ ਅੰਗ ਪੱਖ ਦੇ ਵਿੱਚ ਇਹ ਪੈਰ ਰੱਖਦੀ ਆ, ਠੀਕ ਆ ਜੀ।
ਤੇ ਇੱਕ ਹਫ਼ਤਾ ਪਿਆ ਵੀਰ ਜੀ ਸੂਣ ਚ ਜੇ ਪੂਰਾ ਪਿਆ ਜੋ ਪੂਰੀ ਬੰਦੀ ਮੈਂ ਕਹਾ ਅਰ 20 22 ਲੀਟਰ ਚੱਲੂਗੀ ਮੈਂ ਇਹ।
ਇੱਕ ਹਫਤਾ, ਠੀਕ ਆ ਵੀਰੇ, ਠੀਕ ਆ। ਬਾਕੀ ਰਵੀ ਵੀਰ, ਚਵਾਈ ਜਿਹੜੀ ਆ ਬਿਲਕੁਲ ਲੰਬਾ ਸਮਾਂ ਕਰਾਉਂਦੀ ਰਹੀ ਆ, ਠੀਕ ਆ ਜੀ।
ਹਾਂਜੀ
ਬਾਕੀ ਪਿੱਠ ਪੂਰਾ ਦੋਸਤੋ ਪ੍ਰੋਪਰ ਤੁਹਾਨੂੰ ਦਿਖਾਵਾਂਗੇ, ਪੂਰੇ ਹੈਵੀ ਬਾਡੀ weight ਦੇ ਵਿੱਚ ਆ, ਪੂਰਾ ਵਜਨ ਲੋਡ ਆ, ਠੀਕ ਆ ਜੀ।
ਹਾਂਜੀ,
ਸੋ ਤੀਜਾ ਸੂਆ ਇਸ ਮੈਂ ਨੇ ਸੂਣਾ, ਹਫਤਾ 6-7 ਦਿਨ ਹਜੇ ਦੇ ਸਮਾਂ ਬਾਕੀ ਆ।
ਸੋਹਣਾ ਵੀ। ਹਾਂਜੀ
ਬਿੰਦੇ ਇੱਕ ਵਾਰੀ ਖੋਲ ਕੇ ਮਾੜਾ ਤੋੜ ਕੇ ਦਿਖਾਈਏ। ਸੋ ਬਹੁਤ ਖੂਬਸੂਰਤ ਦੋਸਤੋ ਢਾਂਚੇ ਦੇ ਵਿੱਚ ਇਹ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੀ। ਆਰਡਰ ਦੀ ਗੱਲ ਕਰੀਏ ਤੇ ਅੱਗੋਂ ਬਿਲਕੁਲ ਧੁੰਨ ਤੋਂ ਸਟਾਰਟ ਹੋ ਕੇ ਤੇ ਸੂ ਤੱਕ, ਸਾਰ ਤੱਕ ਜਿਹੜਾ ਲੇਵਾ ਬਣਾਈ ਫਿਰਦੀ ਆ। ਅੱਖਾਂ ਦੇ ਵਿੱਚ ਤੁਸੀਂ ਵੇਖੋਗੇ ਬਿੱਲਾਪਣ, ਬਿੱਲੀਆਂ ਅੱਖਾਂ ਨੇ, ਸਿੰਗ ਖੁੱਲਾ ਤੇ ਨੀਲੀ ਦੀ ਇਹ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਹਾਂ, ਠੀਕ ਆ ਜੀ। ਰਵਾ ਮੇਰਾ ਭਰਾ ਕੋਈ ਵੀ ਜਦੋਂ ਤੁਸੀਂ ਘਰੇ ਵਿਜ਼ਿਟ ਕਰੋਗੇ ਨਾਰਮਲੀ ਤੁਹਾਨੂੰ ਦਿਖਾਈ ਦਊਗਾ, ਜਿੰਨੇ ਪਸ਼ੂ ਆ, ਕੱਟੀਆਂ, ਝੋਟੀਆਂ, ਮੱਝਾਂ, ਨੀਲੀ ਰਾਵੀ ਦੇ ਪਸ਼ੂ ਨੀਲੀ ਦੇ ਹੀ ਆ ਸਾਰੇ, ਠੀਕ ਆ ਜੀ। ਆਹ ਦੇਖੋ ਜੀ, ਸੋ ਬਹੁਤ ਸੋਹਣਾ ਢਾਂਚਾ, ਫੁੱਲ ਖਲਾਰ, ਫੁੱਲ ਲੇਵੇ ਦਾ ਸਟਰਕਚਰ ਤੁਸੀਂ
ਵੀਰ ਜੀ ਵਜਨ ਲੋਡ ਵੀ ਵੀਰ ਜੀ ਬੇਸਾਬਾ ਵਜਨ ਲੋਡ ਹੈ, ਨਿੱਕੀ ਨਹੀਂ ਵੇਖੇ।
ਕਰੋ ਚੈੱਕ ਜੀ, ਠੀਕ ਆ ਜੀ।
ਹਾਂਜੀ
ਸੋ ਚੰਗੇ ਮਿਲਕ ਵਾਲੀ ਦੋਸਤੋ ਇਹ ਮੱਝ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ, ਠੀਕ ਆ। ਸੋ ਦੂਜੇ ਸੂਏ ਤੁਹਾਨੂੰ ਦੱਸ ਹੀ ਦਿੱਤਾ ਵੀ ਜਿੰਨੀ ਮਿਲਕ ਕਪੈਸਿਟੀ ਰਹੀ ਆ ਇਸ ਮੱਝ ਦੇ ਥੱਲੇ। ਇਸ ਵਾਰ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਹਾਂ, ਜਿਹੋ ਜਿਹਾ ਇਹਦਾ ਬਾਡੀ ਸਟਰਕਚਰ ਆ, ਜਿੱਡਾ ਕੁ ਬਨਾਤਨਾ ਹੁਣ ਮੌਕੇ ਤੇ, ਸੋ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ, ਠੀਕ ਆ। ਆ
ਇੱਕ ਦਿਖਾ ਦੋ ਰਾਏ ਰੀ ਨਾ ਲੱਗ ਭਰ ਕੇ।
ਹਾਂ, ਠੀਕ ਹੈ ਜੀ।
ਇਹ ਚੱਕਰ ਚੋਂ ਹੈਗੀ ਗਾ ਹੈਗੀ।
ਲਓ ਜੀ, ਇਹ ਦੋਸਤੋ ਇੱਕ ਵਾਰੀ ਫੇਸ ਕੁਆਲਿਟੀ ਫਿਰ ਤੁਸੀਂ ਲਾ ਕੇ ਦੇਖੋ, ਠੀਕ ਆ। ਸੋ ਹਵਾਨੇ ਲੇਵੇ ਦੀ ਬਹੁਤ ਸਾਫ ਸੁਥਰੀ ਹੈ। ਜਿਹੜੇ ਮੇਰੇ ਭਰਾ ਤਕਰੀਬਨ ਮੈਨੂੰ ਲੱਗਦਾ ਵੀ ਰਵੀ ਭਾਈ ਜਿਵੇਂ 16 17 ਲੀਟਰ ਤੋਂ ਬਾਹਰ-ਬਾਹਰ ਕਈ ਵੀਰ ਆਪਣੇ ਮੱਝ ਲੱਭਦੇ ਫਿਰਦੇ ਤੇ ਉਹਨੂੰ ਹੱਥ ਪਾ ਲੈਣਾ ਹਨਾ।
ਵੀਰ ਲੇਵਾ ਵੀਰ ਜੀ ਗਾਵਾਂ ਵਾਲਾ ਹੀ ਆ ਸਾਣਾ ਵੇਲੇ ਵੀਰ ਜੀ, ਲੇਵਾ ਜੀ ਵੇਖੋ ਮੇਰੇ ਮਰਜ਼ੀ ਲੇਵਾ ਵੇਖੋ, ਗਾਵਾਂ ਲੇਵਾ ਵੀਰ ਜੀ
ਹਾਂ, ਐਚਐਫ ਵਾਲਾ ਵਰਗੀ ਬਣੀ ਥਣੀ ਪਈ ਹੈ ਮੌਕੇ ਤੇ। ਆ ਦੇਖੋ,
ਐ ਪੂਰੀ ਫੁੱਲ ਬੰਦੀ ਗਾਵਾਂ ਲੇਵਾ ਵਾ, ਜਾਂ ਗਾਂ ਪਛਾਣ ਲਿਆ ਕਰਦੀ ਹੋਣਾ ਕਰਦੀ ਐ।
ਹਾਂ ਬਿਲਕੁਲ ਜੀ ਬਿਲਕੁਲ, ਆਹ ਚੈੱਕ ਕਰੋ, ਠੀਕ ਆ ਜੀ।
ਹਾਂਜੀ,
ਸੋ ਆਰਡਰ ਆਰਡਰ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਬਹੁਤ ਕੁਆਲਿਟੀ ਵਾਲੀ ਵੀਰ ਜੀ।
ਤੇ ਬਿੰਦੇ ਕੀ ਡਿਮਾਂਡ, ਕੀ ਮੁੱਲ ਕੀ ਕਰਦੇ ਆਪਾਂ?
ਵੀਰ ਜੀ 2.10 ਦੇ ਦਈਏ ਵੀਰ ਜੀ।
2.10 ਦੀ ਜਾਇਜ਼ ਕਰਕੇ ਭਲਵਾਨਾਂ ਦੀ ਵੀ ਠੀਕ ਆ, ਬਾਕੀ ਜਾਇਜ਼ ਕਰਕੇ ਵੀਰ ਦੇ ਦਈਏ
ਹਰ ਭਰੋਣਾ 10 ਵੀ ਕਸਰ ਗਈ ਆ, ਕਰਦੇ ਕਸਰ ਕਰਦੇ ਕੀ ਕੋਈ ਦੇ ਹੈ ਵੇਖ ਲਾ,
ਕਰਦੇ ਆ ਜਿੱਦ ਤੁਸੀਂ ਆਪੇ।
ਪੂਰੇ 2 ਹੀ ਦੇ ਦੇਣੀ। ਹਾਂ ਨਾ ਵੀਰ ਜੀ, ਇਹਦੀ 2 ਲੱਖ ਪੂਰੇ ਦੇਵਾਂਗੇ।
ਪੂਰੇ 2 ਦੀ, ਠੀਕ ਆ ਜੀ।
ਹਾਂਜੀ, ਕੋਈ ਆ ਗਿਆ ਨਾ ਮਾਨਦਾਨ ਕੋਈ ਆ ਉਹਦੇ ਮਨ ਕਰੂਗਾ, ਭਲਵਾਨ ਕਰ ਦੂ ਨਾ ਆਖ ਆਪਣਾ ਆਖਾ ਮੰਨਦਾ ਭਲਵਾਨ ਆਪਣਾ, ਫਿਰ ਵੀ ਕਰਦਾ ਮਾਨਤਾ ਨੇ ਚੋਂ।
ਪਰ ਪੂਰੇ 2 ਦੀ ਨਹੀਂ ਆਪਾਂ ਦੇਣੀ, ਫਿਰ ਵੀ ਕੋਈ ਸੱਜਣ ਆਉਂਦਾ ਮੌਕੇ ਤੇ ਥੋੜਾ ਬਾਲਾ ਕਰਦੇ ਆ ਜੀ। ਹਾਂ ਠੀਕ ਆ ਜੀ। ਲਓ ਵੀ ਇਹ ਰਵੀ ਵੀਰ ਭਲਵਾਨ ਦੇ ਘਰੋਂ ਜਿਹੜੀ ਦੋਸਤੋ ਮੱਝ ਜਾਣੀ ਆ।
ਹਾਂਜੀ
ਅੱਗੇ ਮੇਰੇ ਫਾਰਮਰ ਭਰਾ ਜਿਹੜੇ 18 17 18 19 ਲੀਟਰ ਦੀ ਝਾਕ ਕਰਦੇ ਵੀ ਕੋਈ ਇਹੋ ਜਿਹੀ ਮੱਝ ਆਪਾਂ ਲਈਏ, ਉਹਦੇ ਚੋਂ ਨੀਲੀ ਦੇ ਬੱਚੇ ਚਾਹੇ ਨੀਲੀ ਰਾਵੀ ਦੇ ਬੱਚੇ ਚੰਗੇ ਲੈ ਸਕੀਏ, ਤੇ ਮੈਨੂੰ ਲੱਗਦਾ ਵੀ ਬੈਸਟ ਇਹ ਦੋਸਤੋ ਆਪਸ਼ਨ ਆ ਤੁਹਾਡੇ ਲਈ, ਜਿਹੜੇ ਮੇਰੇ ਭਰਾ ਅੱਗੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ।
ਹਾਂਜੀ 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 ਹਾਂਜੀ
ਤੇ ਛੱਡਦੇ ਨਹੀਂ ਕੋਈ, 2 ਲੱਖ ਦੇ ਵਿੱਚੋਂ ਵੀ ਮਾਨਤਾਨ ਹੋਊਗਾ, ਕਰਿਓ ਸੰਪਰਕ।
ਮਨ ਤਾਂ ਕਰਾਂ ਆਏ ਮੈਂ ਸਾਰਾ ਕਰਾਣਾ ਮਨ ਵੀਰ ਜੀ।
ਇੱਧਰ ਬਿੰਦੇ ਵੀਰ ਇੱਕ ਆਪਣੇ ਕੋਲ ਜਰਸੀ ਨਸਲ ਬਰੀਡ ਦੇ ਵਿੱਚ, ਇਹ ਵੈੜ ਦੀ ਕੀ ਡਿਟੇਲ ਆ?
ਹਾਂਜੀ ਹਾਂਜੀ ਵੀਰ ਜੀ ਦੂਜਾ ਸੂਆ ਸੂਈ ਏ ਸੂਈ।
ਦੂਜਾ ਸੂਆ, ਬਾਕੀ ਪਿਓਰ ਜਰਸੀ ਆ ਗਈ ਹਨਾ।
ਹਾਂਜੀ, ਪਿਓਰ ਜਰਸੀ ਕ੍ਰੋਸ ਲਾ ਲਓ, ਪਿਓਰ ਲਾ ਲਓ, ਪੰਜਾਬ ਵਾਲੀ ਜਰਸੀ ਹੈ।
ਆ ਲਓ ਜੀ, ਵੀ ਜਿੰਨੀ ਜਰਸੀ ਪਿਓਰ ਦੇ ਵਿੱਚ ਹੀ, ਚਲੋ ਕੋਈ 2 4 5% ਕੋਈ ਸੱਜਾ ਖੱਬਾ ਹੋਵੇ, ਬਾਕੀ ਹੈ ਪੰਜਾਬ ਵਾਲੀ ਜਰਸੀ ਹੈ।
ਹਾਂਜੀ ਹਾਂਜੀ, ਇਹ ਹੈਗੀ ਪੰਜਾਬ ਵਾਲੀ ਆਪਣੀ।
ਕੱਦ ਕਾਠ ਸੋਹਣਾ।
ਹਾਂਜੀ ਵੀ ਦੂਜਾ ਵੀਰ ਜੀ।
ਕਿੰਨਵਾਂ ਸੂਆ? ਦੂਜਾ ਸੂਆ।
ਹਾਂਜੀ ਵੀਰ ਜੀ ਉਹਨੂੰ 20 ਦਿਨ ਹੋ ਚੱਲੇ ਸੂਈ ਨੂੰ ਹੇੜ ਗੇੜਾ।
ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ? 20 ਕੁ ਦਿਨ ਹੋ ਗਏ ਆ।
ਹਾਂਜੀ, ਬੱਚਾ ਵੀਰ ਜੀ
ਮਗਰ ਬੱਚਾ, ਮਗਰ ਬੱਚਾ। ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਉਹ ਵੀ 18 ਲੀਟਰ ਥੱਲੇ ਦੇ ਹੁਣ ਵੀਰ ਜੀ।
18 ਕੁ ਲੀਟਰ।
ਹਾਂਜੀ
ਲਓ ਵੀ 18 ਲੀਟਰ ਦੋਸਤੋ ਦੁੱਧ ਇਸ ਵਕਤ ਇਸ ਵੈੜ ਦੇ ਥੱਲੇ ਹਾਜ਼ਰ ਆ। ਬਾਕੀ ਪੰਜਾਬ ਵਾਲੀ ਜਰਸੀ ਮੰਨ ਕੇ ਕੋਈ ਵੀ ਆਪਣਾ ਭਰਾ ਸੌਦਾ ਕਰਿਓ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਵੱਛੀ ਦਾ ਲੇਵਾ ਅਡਰ ਇੱਧਰ ਤੁਸੀਂ ਇੱਕ ਵਾਰੀ ਮਾਰੋ ਝਾਤ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਬਾਕੀ ਗੈਪ ਸਪੇਸ ਆ ਬਿਲਕੁਲ ਤੁਹਾਡੇ ਸਾਹਮਣੇ ਆ। ਬਿੰਦੇ ਇੱਕ ਵਾਰੀ ਮਾੜਾ ਖੋਲ ਕੇ ਤੋੜ ਕੇ ਦਿਖਾ ਦਈਏ, ਠੀਕ ਆ ਜੀ। ਸੋ ਦੂਜਾ ਸੂਆ ਸੂਈ ਏ, ਇਹ ਵੀ ਵੀਰ ਜਿੱਦਾਂ ਆਪਣੇ ਬਿਲਕੁਲ ਘਰ ਦੀ ਹੈ। ਪਹਿਲੇ ਸੂਏ ਕਿੰਨਾ ਕੁ ਦੁੱਧ ਚੋਇਆ ਨੇ ਥੱਲੇ?
ਇਹਦੇ ਥੱਲੇ ਜੀ 17 16 17 ਹੀ ਚੁੰਦੇ ਰਹੇ
ਵੀ 16 17 ਲੀਟਰ ਹਨਾ। ਲਓ ਵੀ ਜਰਸੀ ਨਸਲ ਬਰੀਡ ਦੇ ਵਿੱਚ, ਠੀਕ ਆ।
ਉਹ ਜਿੰਨਾ ਨੂੰ ਪਾਈ ਜੀ ਉਨਾ ਹੀ ਵਧੀ ਹੈ।
ਹਜੇ ਮੈਨੂੰ ਲੱਗਦਾ ਚਲੋ ਪੀਕ ਤੇ ਤਕਰੀਬਨ ਕੋਈ 25 ਦਿਨਾਂ ਤੱਕ, ਮਹੀਨੇ ਤੱਕ ਜਾਂਦਾ ਪਸ਼ੂ। ਸੋ 20 ਕੁ ਦਿਨ ਦਾ ਸਮਾਂ ਹੋਇਆ, ਕੋਈ ਗੱਲ ਨਹੀਂ। ਬੱਚੇ ਤੇ ਕੋਈ ਮਾੜਾ ਦਿਖਾ ਦਿਓ। ਇਹ ਬੱਚਾ, ਠੀਕ ਆ ਜੀ, ਮਗਰ ਇਹ ਮੇਲ ਕਾਫ ਆ। ਵੈਸੇ ਜਿਹੜਾ ਡੱਬਾ ਬੱਚਾ ਪਾਇਆ ਇਹਨੇ, ਠੀਕ ਆ ਜੀ, ਇਹ ਬੱਚਾ ਤੁਹਾਨੂੰ ਆਪਾਂ ਦਿਖਾ ਰਹੇ ਆ। ਤੇ ਪੰਜਾਬ ਵਾਲੀ ਜਰਸੀ ਆ, ਠੀਕ ਆ ਜੀ, ਕੋਈ ਛੋਟੇ ਹਾਈਟ ਕੱਦ ਦੇ ਵਿੱਚ ਨਹੀਂ ਗੀ। ਲੇਵੇ ਅਡਰ ਦੀ ਬਿਲਕੁਲ ਤੁਸੀਂ ਵੇਖ ਸਕਦੇ ਜੇ, ਸਾਫ਼ ਸਫਾਈ ਆ।
ਇਸ ਵਕਤ 18 ਕਿਲੋ ਨਾ ਬਿੰਦੇ?
ਹਾਂ, 18 ਲੀਟਰ ਵੀਰ ਜੀ, 18 19 ਉਹ ਵੀ 18 ਲਾ ਲਓ। ਝੱਗ ਸੇ 20 ਦਾ ਵਿਖਾਵਾ ਕਰ ਦਿੰਦੀ ਆ ਤੇ।
ਠੀਕ ਹੈ ਜੀ। ਲਓ ਵੀ 18, ਠੀਕ ਹੈ ਜੀ। ਵੈਸੇ ਵਿਖਾਵਾ ਵੀਰਾਂ ਦਾ ਵੀ ਜੇਕਰ ਚੁਆਈ ਕਰੀਏ ਤੇ 20 ਲੀਟਰ ਦਾ ਹੀ ਕਰਦੀ ਹੈ ਆ।
ਹਾਂਜੀ, ਤੇ ਵੀਰ ਝੱਗ ਸੇ 20 ਦਾ ਕਰ ਦਿੰਦੀ ਆ। ਹਾਂਜੀ
ਸੋ 18 ਲੀਟਰ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਿਓ, ਠੀਕ ਹੈ ਜੀ।
ਹਾਂਜੀ, ਝੱਗ ਤੱਕ ਦਾ ਫਰਕ ਪੈਂਦਾ ਥੋੜਾ ਬਹੁਤਾ।
ਸੋ ਦੂਜਾ ਸੂਆ ਇਹ ਵਹਿੜ ਜਿਹੜੀ ਬਿਲਕੁਲ ਸੂਈ ਹੈ ਤਾਜੀ, 20 ਕੁ ਦਿਨਾਂ ਦਾ ਸਮਾਂ ਹੋ ਗਿਆ। ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਿੰਦੇ ਆ। ਕੋਈ ਸੰਭਲ ਕੇ ਮਾੜਾ ਜਿਹਾ,
ਬੱਚੇ ਦਾ ਜ਼ਿਆਦਾ ਕਰਦੀ ਬੱਚੇ ਦਾ। ਓਏ ਭਲਾ
ਕੋਈ ਨਹੀਂ ਕੋਈ ਨਹੀਂ, ਠੀਕ ਆ। ਲੈ ਜੀ, ਲੈ ਬਿੰਦੇ ਮੋੜ ਦੋ ਠੀਕ ਆ।
ਥੋੜਾ ਨਾ ਥੋੜਾ ਬੱਚੇ ਦਾ ਕਰਦੀ ਵੀਰ ਜੀ ਜ਼ਿਆਦਾ ਥੋੜਾ ਜਿਹਾ।
ਸੋ ਜਾਨਵਰ ਜਿਹੜੇ ਆ ਦੋਸਤੋ ਦੋਵੇਂ ਬਹੁਤ ਚੰਗੇ ਆ। ਬਾਕੀ ਮੇਰਾ ਭਰਾ ਇੱਕ ਵਾਰੀ ਪੂਰੀ ਤਸੱਲੀ ਨਾਲ ਤੁਸੀਂ ਵੀਡੀਓ ਦੇਖ ਲਿਆ ਜੇ। ਮਾਲ ਜਿਹੜੇ ਭਰਾ ਨੂੰ ਪਸੰਦ ਆਉਣਾ ਉਹਨੇ ਇੱਥੇ ਆਣ ਕੇ ਤੁਸੀਂ ਤਸੱਲੀ ਕਰ ਹੀ ਲੈਣੀ ਆ, ਕਿਉਂਕਿ ਇੱਕ ਜਿਹੜੀ ਵੈੜ ਸੂਈ ਹੈ ਤੇ ਜਿਹੜੀ ਗੱਭਣ ਮੱਝ ਆਪਾਂ ਤੁਹਾਨੂੰ ਦਿਖਾਤੀ ਆ, ਤਿੱਪਣ ਇੱਕ ਨੰਬਰ ਆ।
ਹਾਂਜੀ ਹਾਂਜੀ
ਤੇ ਬੇਬੇ ਇਹਦਾ ਮੁੱਲ ਕੀ ਕਰਦੇ ਆ ਫਿਰ?
ਵੀਰ 60 ਦੋ ਛੱਡ ਦਈਏ।
58 ਦੀ ਕੋਈ ਲੈਸ ਲੂਸ ਕਰਦੇ ਦਈਏ
ਹਾਂਜੀ, ਕੋਈ ਵੇਲਾ ਰਵੀ ਮਾਨਤਾ ਨਾ ਹੈਗਾ, ਕੋਈ ਵੇਲਾ ਕਸਰੇਗੀ ਕੋਈ
ਕੋਈ ਕਰਦੇ ਹੀ ਮੌਕੇ ਤੇ।
58 ਚੋਂ
ਵੀਰ 2000 ਛੋਟ ਕਰ ਦਾਂਗੇ ਹੋਰ।
56 ਦੀ।
ਹਾਂਜੀ ਹਾਂ, ਨਾ ਵੀਰ ਜੀ ਹੁਣ ਇਹ ਚੋਂ ਕਸਰ ਕੋਈ ਹੋਣੀ, ਮੈਂ ਕਹਿਤਾ ਜੋ ਕਹਿਤਾ, ਭਲਵਾਨ ਪੁੱਛਿਆ ਨਹੀਂ ਆਪਾਂ।
ਲਓ ਬਈ, ਆ ਨਹੀਂ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਬਿੰਦੇ ਵੀਰ ਦੇ ਘਰੋਂ ਪਹਿਲਾਂ ਵੀ ਆਪਾਂ ਬੜਾ ਮਾਲ ਪਾਇਆ, ਵੈਸੇ ਚਲੋ ਵਪਾਰ ਲੈਣ ਦਾ ਇਹਨਾਂ ਦਾ ਕਿੱਤਾ ਸੀਗਾ, ਚਲੋ ਇੱਕ ਲਿਹਾਜੀ ਬਿਲਕੁਲ ਭੈਣ ਭਰਾ ਵੀਰ ਦਾ ਬਿਲਕੁਲ ਵਰਤਾਅ ਹੈ, ਠੀਕ ਆ ਜੀ।
ਮਾਲ ਵੀ ਤਾਂ। ਹਾਂਜੀ ਹਾਂਜੀ, ਤੇ ਸਾਡੇ ਵੀਰ ਦੋਵੇਂ ਇਕੱਠੇ ਖੇਡਦੇ ਰਹੇ ਤਾਂ ਚੱਕਰ ਦਾ ਪ੍ਰੇਮ ਦੋਵਾਂ ਦਾ।
ਠੀਕ ਹੈ ਜੀ।
ਹਾਂਜੀ,
ਤੇ ਇਹ ਵੱਛੀ ਸਿਰਫ 56,000 ਦੀ ਮਿਲੂਗੀ, ਠੀਕ ਆ ਜੀ।
56,000 ਦੀ ਹਾਂ ਨਾ ਵੀਰ ਜੀ।
18 ਕਿਲੋ ਇਹਦੇ ਥੱਲੇ ਇਸ ਵਕਤ ਦੁੱਧ ਚੋ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰ ਲਵੇ।
ਹਾਂ, ਕੋਈ ਗੱਲ ਨੀ ਵੀਰ ਜੀ, ਮਾਨਤਾਨ ਕਰਾਂ ਛੋਟ ਛਪਾ ਕਰਾਂ ਵੀਰ ਜੀ, ਉਹ ਇੱਕ ਚੱਕਰ ਨਹੀਂ ਹੈਗਾ।
ਆਹ
ਥੋੜਾ ਬਹੁਤ ਛੋਟ ਭੈਣ ਭਰਾਵਾਂ ਨੂੰ ਕਰਨਾ ਪੈਂਦਾ, ਭਲਵਾਨ ਵਾਸਤੇ ਕਰਾ ਦਾਂਗੇ।
ਠੀਕ ਹੈ ਜੀ, ਜ਼ਰੂਰ ਭਰਾ।
ਇਹ ਚੱਕਰ ਵੀਰ ਜੀ, ਭਲਵਾਨ ਨੇ ਬੜੇ ਪੈਸੇ ਲਏ ਲੋਕਾਂ ਦੇ ਵੀਰ ਜੀ, ਛੱਡੂ ਥੋੜੇ ਬਹੁਤੇ ਹਾਂ ਬੜੇ ਖਵਾਏ ਨੂੰ ਪੈਸੇ ਵੀਰ ਜੀ।
ਹੈ ਅੱਛਾ,
ਇਹ ਮੇਲਿਆਂ ਲੈਂਦੇ ਨੇ ਭਲਵਾਨ, ਦਿੰਦੇ ਘੱਟ ਹੀ ਪੁਲਿਸਾਂ ਵਾਲੇ ਕੋਲ ਲੈਣ ਕਿਤੇ ਜਾਵੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਵੀਰ ਜੀ।
ਤੇ ਬਾਕੀ ਮੈਨੂੰ ਲੱਗਦਾ ਵੀ ਚਲੋ ਘਰ ਖਾ ਕੇ ਕਿਤੇ ਭਲਵਾਨ ਬਣਦੇ ਆ, ਤੇ ਉਹਨੇ ਵੀ ਅਗਲੇ ਨੇ ਘਰ ਖਾਧਾ ਵੀਰ।
ਹਾਂਜੀ ਵੀਰ ਜੀ, ਹੁਣ ਅੱਧਾ ਹੋ ਗਿਆ ਵੀਰ ਜੀ, ਬੜਾ ਚੌੜਾ ਸੀ ਮੰਜਾ ਡਿੰਦਾ ਮੱਝ ਰੁਪਏ ਦੇ ਉੱਤੇ ਵੀ।
ਆਹ ਹਾਂ, ਚਲੋ ਗੱਲ ਤਾਂ ਹੈਗੀ ਆ, ਗੱਲ ਤਾਂ ਹੈਗੀ ਆ ਵੀ ਜਿੰਨੀ।
ਹਾਂਜੀ, ਇਹ ਚੱਕਰ ਜੇ ਵੀਰ ਜੀ। ਹਾਂਜੀ, ਨਹੀਂ ਵੀਰ ਜੀ, ਘਰ ਘਰ ਖਵਾਉਣਾ ਬੜੇ ਔਖੇ, ਭਲਵਾਨ ਬਣਾਉਣੇ ਬੜੇ ਔਖੇ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ,
ਓਕੇ ਬਿੰਦੇ ਵੀਰ, ਇੱਕ ਜਿਹੜੇ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਉਹ ਵੀ ਜੀ ਪਹਿਲੇ ਰਵੀ ਲਿਖਾ ਦੀ ਨੰਬਰ ਭਲਵਾਨ ਦਾ, ਤੇ ਬਾਅਦ 'ਚ ਆਪਾਂ ਦੇ ਨੇ ਜੇ ਨਾ ਸੰਪਰਕ ਹੋ ਕੇ ਨਾਲ ਫਿਰ ਵੀ ਨੰਬਰ ਲਿਖਾ ਦੇ ਕੋਈ।
ਹਾਂਜੀ ਬੋਲ, ਹਾਂ ਬੋਲ ਦਿਓ ਭਾਜੀ
78145 9398।
ਜੀ। ਠੀਕ ਹੈ ਜੀ। ਤੇ ਬਿੰਦੇ ਵੀਰ ਆਪਣਾ?
6258 11270।
ਹਾਂ
ਪਹਿਲੀ ਗੱਲ ਵੀਰ ਜੀ ਨਾਲ ਨਾ ਜ਼ਿਆਦਾ ਸਫਰ ਕਰਨਾ ਤੇ ਮੁੜ ਕੇ ਥੋੜਾ ਆਪਾਂ ਨੂੰ ਔਖਾ ਹੁੰਦਾ ਵਾ, ਤੇ ਜੇ ਨਾ ਲੱਗੇ ਫਿਰ ਆਪਾਂ ਸਫਰ ਕਰ ਲੈਣ ਦੱਸਦਾ ਵੀ ਹਾਂ ਹੈਗਾ ਡੰਗਰ ਤੇ ਨਹੀਂ ਹੈਗਾ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ।
ਠੀਕ ਵੀਰ ਜੀ।
ਲਓ ਵੀ ਵੈਸੇ ਅੱਜ ਰਵੀ ਭਲਵਾਨ ਵੀਰ ਦੇ ਘਰ ਆਪਣੀ ਵਿਜ਼ਿਟ ਸੀਗੀ।
ਹਾਂਜੀ
ਬਾਕੀ ਮਾਲ ਮੇਰਾ ਭਰਾ ਇੱਥੇ ਆਣ ਕੇ ਦੇਖਿਆ ਜੇ, ਜਿਹੜੇ ਭਰਾ ਨੂੰ ਦਿਲ ਨੂੰ ਲੱਗੀ ਨਾ ਕੁਛ ਹੈ, ਇੱਥੇ ਆਣ ਕੇ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢਿਓ। ਮੱਝ ਤੁਹਾਨੂੰ ਦਿਖਾਈ ਆ, ਮੱਝ ਫੁੱਲ ਹੈਵੀ ਬਾਡੀ weight ਆ ਤੇ ਚੰਗੇ ਭਰਵੇਂ ਹਵਾਨੇ ਚੱਡੇ ਦੀ ਆ ਮਾਲਕਨ, ਠੀਕ ਆ ਜੀ। 18 ਚ ਵਾਜੇ, 19 ਚ ਵਾਜੇ, ਅੱਗੇ ਕਿਸੇ ਫਾਰਮਰ ਭਰਾ ਦੀ ਸੇਵਾ ਤੇ ਡਿਪੈਂਡ ਆ।
ਹਾਂਜੀ
ਇਹ ਦੋ ਹੀ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ।
ਹਾਂਜੀ।
ਬਾਕੀ ਮੇਰਾ ਭਰਾ ਵੱਧ ਤੋਂ ਵੱਧ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।